ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਅੱਜ ਦੇ ਬਲੌਗ ਵਿੱਚ। ਤੇ ਟਾਈਮ ਹੋ ਗਏ ਸੱਤ ਵੱਜ ਕੇ ਚਾਲੀ ਮਿੰਟ ਤੇ ਆਪਾਂ ਕੰਮ ਲਈ ਹੋ ਗਏ ਰੈਡੀ। ਤੇ ਠੰਡ ਬਹੁਤ ਆ ਬਾਹਰ, ਕੋਰਾ ਵੀ ਪਿਆ ਆ ਤੇ ਦੁਪਹਿਰ ਨੂੰ ਧੁੱਪ ਨਿਕਲ ਜਾਂਦੀ ਆ, ਵਧੀਆ ਸਹੀ ਆ। ਤੇ ਸ਼ਾਨੀ ਹੁਣੀ ਵੀ ਉੱਠ ਖੜੇ ਤੇ ਵੀਰ ਵੀ ਉੱਠ ਖੜਿਆ ਤੇ ਉਹ ਵੀ ਕ- ਸਕੂਲੇ ਰੈਡੀ ਹੋ ਰਹੇ ਆ। ਤੇ ਆਪਾਂ ਕੱਲ੍ਹ ਗੱਡੀ ਖੜੀ ਕਰ ਆਂਦੀ ਸੀਗੀ ਤੇ ਅੱਜ ਉਹ ਟਾਇਰ ਪਾ ਦੂਗਾ ਨਵੇਂ ਤੇ ਸ਼ਾਮ ਨੂੰ ਆਪਾਂ ਲਿਆਵਾਂਗੇ। ਅੱਜ ਆਪਾਂ ਜਾਵਾਂਗੇ ਸਕੂਟਰ ਤੇ ਕੰਮ ਤੇ। ਚਲੋ ਠੰਡ ਤਾਂ ਹੈਗੀ ਆ, ਹੁਣ ਜਾਣਾ ਤਾਂ ਪੈਣਾ ਹੀ ਆ। ਤੇ ਬਾਕੀ ਸ਼ਾਮ ਨੂੰ ਗੱਡੀ ਰੈਡੀ ਹੋ ਜੂਗੀ। ਤੇ ਕੱਲ੍ਹ ਹੁਣ ਸ਼ੁੱਕਰਵਾਰ ਆ ਤੇ ਉਦੋਂ ਬਾਅਦ ਸ਼ਨੀ ਐਤਵਾਰ ਦੀ ਫੇਰ ਛੁੱਟੀ ਆ। ਤੇ ਪੰਜ ਦਿਨ ਝੱਟ ਲੰਘ ਜਾਂਦੇ ਆ ਬਹੁਤ ਫਾਸਟ, ਪਤਾ ਨਹੀਂ ਲੱਗਦਾ ਕੰਮਾਂ ਕਾਰਾਂ 'ਚ ਕਿੱਦਾਂ ਲੰਘ ਜਾਂਦੇ ਆ। ਤੇ ਬਾਕੀ ਤੁਹਾਨੂੰ ਮਿਲਦੇ ਆ ਬਾਅਦ ਦੇ ਵਿੱਚ।
Buongiorno, ਹੁਣ ਆਪਾਂ ਸੀਰੀਅਲ ਖਾਂਦੇ ਆ।
ਹਮ, ਤੇ ਬ੍ਰੇਕਫਾਸਟ ਕਰਦਾ ਜਾਨਾ ਹੁਣ ਤੇ ਕੰਮ ਲਈ ਹੁਣ ਬਾਅਦ ਚ ਕੱਪੜੇ ਪਾ ਕੇ ਰੈਡੀ।
ਬ੍ਰੈਕਫਾਸਟ।
ਤੇ ਸ਼ਾਨੀ ਸੱਟ ਕਿੱਦਾਂ ਲਵਾਈ ਹੋਈ?
ਸੱਤ ਮੈਂ ਦੋ ਘਰ ਗਏ ਸੀ, ਬੱਚੋ ਮੇਰੇ ਇੱਥੇ ਲੱਗ।
ਹੂੰ ਆਹ ਦੇਖ ਲਓ, ਇਹ ਬਹੁਤ ਹਲਤਾ ਕਰਦਾ। ਹਾਂ, ਇਹਨੂੰ ਅੱਗੇ ਵੀ ਕਿਹਾ ਵੀ ਥੋੜਾ ਘੱਟ ਟੱਪਿਆ ਕਰ, ਪਰ ਹਟਦਾ ਨਹੀਂ। ਤੇ ਠੀਕ ਆ ਉੱਦਾਂ ਹੁਣ ਸਹੀ ਆ ਹਨਾ। ਬਰਾਵੋ। ਵੀਰਾ ਵੀ ਬੁਰਸ਼ ਕਰ ਰਿਹਾ।
ਨਾ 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 ਨਾ।
ਤੇ ਦੰਦ ਇੱਥੇ ਕਰ, ਹਾਂ, ਬਰਾਵੋ। ਬਸ ਓਕੇ ਵੀ ਓਕੇ। ਹਾਂਜੀ, ਹੁਣ ਆਪਾਂ ਚੱਲੇ ਆ ਕੰਮ ਤੇ। ਤੇ ਦਸਤਾਨੇ ਪਾ ਲਏ ਕਰਕੇ ਠੰਡ ਬਹੁਤ, ਕੋਰਾ ਬਹੁਤ ਪਿਆ ਆ। ਤੇ ਇਹਨੂੰ ਆਪਾਂ ਇੱਕ ਵਾਰ ਚਾਰਜ ਕਰੀਦਾ ਆ ਤੇ ਵੀਹ ਤੋਂ ਪੱਚੀ ਕਿਲੋਮੀਟਰ ਨਿਕਲ ਜਾਂਦਾ, ਯਾਨੀ ਕਿ ਜੇ ਇੰਡੀਆ ਦਾ ਹਿਸਾਬ ਲਾਈਏ ਤਾਂ ਤਲਵਣ ਤੋਂ ਫਿਲੌਰ ਤੱਕ ਜਾ ਸਕਦਾ ਜਾਣ ਜਾਣ। ਤੇ ਬਾਕੀ ਉਹ ਤਾਂ ਜ਼ਿਆਦਾ ਕਹਿੰਦੇ ਆ, ਪਰ ਇੰਨਾ ਕੁ ਹੋ ਜਾਂਦਾ, ਮੈਂ ਦੇਖਿਆ ਹਿਸਾਬ ਲਾਇਆ। ਤੇ ਤਿੰਨ ਗੇਅਰ ਆ ਤੇ ਫੋਨ ਅਟੈਚ ਆ ਇਹਦਾ ਬਲੂਟੁੱਥ। ਤੇ ਤਿੰਨ ਗੇਅਰ ਆ ਇਹਦੇ, ਤੇ ਲੋ, ਮੀਡੀਅਮ, ਹਾਈ। ਤੇ ਹਾਈ ਇਹਦੀ ਪੱਚੀ ਦੀ ਸਪੀਡ ਆ ਤੇ ਸਹੀ ਆ, ਕੰਮ ਤੇ ਜਾਣ ਨੂੰ ਬਹੁਤ ਸਹੀ ਆ।
Two thousand years later.
ਆ ਹੁਣ ਆਪਾਂ ਲੈਣ ਚੱਲੇ ਆ ਗੱਡੀ ਤੇ ਟਾਇਰ ਨਵੇਂ ਪਾਤੇ ਆ, ਦੋਸਤਾਂ ਨਾਲ ਚੱਲਾਂ। ਤੇ ਸਾਈਕਲ ਆਪਾਂ ਪਿੱਛੇ ਰੱਖ ਲਿਆ, ਮੋ ਸਕੂਟਰ ਤੇ ਲੂਈ ਮੇ ਅਮੀਗੋ। ਬਾਅਦ ਚ ਦੇਖਦੇ ਹਾਂ ਗੱਡੀ ਕਿੱਦਾਂ ਦੀ ਆ। ਅੱਜ ਗੱਡੀ ਆਪਾਂ ਲਿਆਂਦੀ ਆ ਤੇ ਟਾਇਰ ਨਵੇਂ ਪਾਤੇ ਆ ਗੱਡੀ ਦੇ, ਤੇ ਇੱਕ ਦੋ ਤਾਂ ਕੰਮ ਹੋਰ ਕਰਾਉਣ ਵਾਲੇ ਸੀ, ਉਹ ਵੀ ਕਰਾਤੇ। ਹੁਣ ਗੱਡੀ ਦੋ ਸਾਲ ਲਈ ਓਕੇ ਹੋ ਗਈ ਆ। ਤੇ ਹੁਣ ਆਪਾਂ ਚੱਲੇ ਘਰ ਨੂੰ ਤੇ ਮਿਲਦੇ ਤੁਹਾਨੂੰ ਘਰ ਜਾ ਕੇ।
ਵੀਰ, ਕੰਮ ਕਰਨਾ ਸਕੂਲ ਦਾ?
No!
ਪੜ੍ਹਨਾ ਨਹੀਂ? ਕਾਹਦੇ?
No school for you now.
ਸਕੂਲੇ ਜਾਣਾ ਨਹੀਂ?
No.
ਠੀਕ ਆ।
Mm.
ਕੰਮ ਕਰਨਾ ਸਕੂਲ ਦਾ?
No.
Phone ਦੇਖਣਾ?
See. I want
ਪੜ੍ਹਨਾ ਨਹੀਂ ਹੈਂ?
phone.
ਠੀਕ ਹੈ। ਤੇ ਸ਼ਾਨੀ ਨਾਲ ਲੜਾਈ ਹੋਈ? ਤੂੰ ਮਾਰਿਆ ਸ਼ਾਨੀ ਤੇ?
See.
ਕਿੱਦਾਂ ਮਾਰਿਆ? ਕਾਹਤੇ ਮਾਰਿਆ ਹੈਂ? ਕਾਹਤੇ ਮਾਰਿਆ ਉਹਦੇ? ਉਹ ਵੀ ਕੀ ਦੇਖਦਾ ਵੀਰੇ? ਦਿਖਾ ਤਾਂ, ਕਿਹਦਾ ਫੋਨ ਆ ਇਹ? ਵੀਰੇ, ਫੋਨ ਕਿਹਦਾ?
I say.
Sorry ਕਾਹਤੇ? ਫੋਨ ਕਿਹਦਾ?
Mm. It's
ਕਿਹਦਾ ਫੋਨ ਆ? ਸਕੂਲੇ ਛੱਡ ਆਉਣਾ ਤੈਨੂੰ।
mm.
ਫੋਨ ਦੇਖਦਾ ਜ਼ਿਆਦਾ। ਇੱਧਰ ਮੂੰਹ ਕਰੀ ਤੂੰ, ਦਿਖਾਈ ਆਪਣਾ ਬੂਬਾ। ਮੂੰਹ ਤਾਂ ਦਿਖਾ।
Stop.
ਕਾਹਤੇ ਸਟਾਪ? ਪਹਿਲਾਂ ਮੂੰਹ ਦਿਖਾ ਓਏ।
ਵੀਰ, ਕੀ ਬਾਤ ਆਇਆ?
Peace.
Pizza ਕਿਆ ਵਾਲਾ? ਕਿਆ ਵਾਲਾ ਪੀਜ਼ਾ ਪਾਣਾ? ਹਾਂ, ਮਾਰਗਰੀਟਾ ਵਾਲਾ।
Money.
ਵੀਰੇ, ਕੀ ਪਾਉਣਾ ਉੱਤੇ ਹੈ? ਵੀਰੇ, ਕੀ ਬਣਾਉਣਾ? ਵੀਰੇ, ਕੀ ਪਾਉਣਾ ਉੱਤੇ?
Um, pizza.
ਪੀਸੇ ਦੇ ਉੱਤੇ ਕੀ ਪਾਇਆ? ਆ ਗਈ ਆ। ਹੂੰ ਕੀ ਪਾਉਣਾ?
Pizza.
ਪੀਸਾ ਤਾਂ ਹੈਗਾ, ਕੀ ਪਾਇਆ ਉੱਪਰ? ਪਤਾਤੇ ਪਾਏ ਹੈ ਵੀਰ? ਪਤਾਤੇ ਉਹ ਵੀ ਕੀ ਹੈ ਇਹ? ਕਰ ਦੋ।
ਬਹੁਤ ਸੋਹਣਾ ਕੀਤਾ।
ਲਓ ਜੀ, ਆ ਗਏ ਆਪਾਂ ਹੁਣ ਘਰ ਤੇ ਗੱਡੀ ਆਪਾਂ ਬਣਾਤੀ ਨਵੀਂ ਤੇ ਪੈਸੇ ਵੀ ਬਹੁਤ ਬਾਹਲੇ ਲੱਗ ਗਏ ਉੱਦਾਂ। ਤੇ ਚਲੋ ਮੌਜ ਵੀ ਬਹੁਤ ਆ ਫਿਰ ਗੱਡੀ ਦੀ, ਪੈਸੇ ਤਾਂ ਲੱਗਦੇ ਹੀ ਆ। ਤੇ ਬਾਕੀ ਤੁਹਾਨੂੰ ਮਿਲਦੇ ਹੁਣ ਕੱਲ੍ਹ ਦੇ ਬਲੌਗ ਵਿੱਚ, ਬਲੌਗ the and ਕਰਦੇ ਹਾਂ। ਤੇ ਹੁਣ ਆਪਾਂ ਅੱਜ ਰਾਤ ਨੂੰ ਅੱਠ ਵਜੇ ਲਾਈਵ ਹੋਵਾਂਗੇ ਦਿੱਲੀ ਦੇ ਟਾਈਮ ਨਾਲ, ਤੇ ਦੇਖਦੇ ਹਾਂ ਕੌਣ ਆਉਂਦਾ ਆ। ਬਾਕੀ ਲਾਈਵ ਹੋ ਕੇ ਦੇਖਾਂਗੇ ਫਿਰ ਕੀ ਬਣਦਾ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ ਸਾਰਿਆਂ ਦਾ, ਰੱਬ ਰਾਖਾ।